ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ leading punjab. ਸੋ india pakistan ਦੇ ਵਿਚਾਲੇ ਜਿਹੜੀ ਜੰਗ ਆ, ਉਹਦੇ ਵਿੱਚ ਰਾਹਤ ਮਿਲੀ ਆ। ਸਾਰੇ ਪਾਸੇ ਨਿਊਜ਼ ਆ ਰਹੀਆਂ ਨੇ ਕਿ ਸੀਜ਼ ਫਾਇਰ, ਕੀ ਜੰਗ ਜਿਹੜੀ ਹੈ ਉਹ ਰੋਕ ਦਿੱਤੀ ਗਈ ਹੈ, ਤੇ ਇਹ ਸਭ ਤੋਂ ਵੱਡਾ ਧੰਨਵਾਦ ਜਿਹੜਾ ਬਣਦਾ, ਸਲੂਟ ਬਣਦਾ, ਉਹ ਇੰਡੀਅਨ ਆਰਮੀ ਨੂੰ, ਸਾਡੇ ਡਿਫੈਂਸ ਸਿਸਟਮ ਨੂੰ ਬਣਦਾ ਕਿ ਅਟੈਕਸ ਬਹੁਤ ਹੋਏ ਸੀਗੇ, ਕਿ ਪਰਮਾਤਮਾ ਦੇ ਮਿਹਰ ਦੇ ਨਾਲ ਅੱਜ ਜਿਹੜਾ ਵੀ ਸਾਨੂੰ ਜੀਵਨ ਦਾਨ ਮਿਲਿਆ, ਉਹ ਸਾਡੀ ਇੰਡੀਅਨ ਆਰਮੀ ਦੇ ਕਰਕੇ, ਸਾਡੇ ਡਿਫੈਂਸ ਸਿਸਟਮ ਦੇ ਕਰਕੇ ਆ। ਸੋ ਸਾਨੂੰ ਪ੍ਰਾਊਡ ਕਰਨਾ ਚਾਹੀਦਾ ਕਿ ਅਸੀਂ ਐਸੇ ਮੁਲਕ ਦੇ ਵਿੱਚ ਆ ਕਿ ਜਿੱਥੇ ਇੰਨੇ ਵੱਡੇ ਡਿਫੈਂਸ ਸਿਸਟਮ ਨੇ, ਕਿ ਇੰਨਾ ਅਟੈਕਸ ਹੋਏ, ਇੰਨੇ ਹਮਲੇ ਹੋਏ, ਪਰ ਫਿਰ ਵੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਅਸੀਂ ਅੱਜ ਸਹੀ ਸਲਾਮਤ ਹਾਂ। ਸੋ ਇਸ ਚੀਜ਼ ਦੇ ਦੌਰਾਨ ਕਈ ਬਹੁਤ ਮੀਡੀਆ ਕਰਮਚਾਰੀਆਂ ਨੇ ਚਸਕੇ ਲਏ, ਬਟ ਜਿਨ੍ਹਾਂ ਨੂੰ ਆਪਣੇ ਘਰ ਛੱਡਣੇ ਪਏ, ਆਪਣੇ ਮਾਲ ਡੰਗਰ ਛੱਡਣੇ ਪਏ, ਉਹਨਾਂ ਨੂੰ ਕੋਈ ਪੁੱਛ ਕੇ ਵੇਖੋ ਕਿ ਜੰਗ ਦਾ ਹਰਜਾਨਾ ਕੀ ਹੈ। ਬਹੁਤ ਸਾਰੇ ਸ਼ਖਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋਸ਼ਲ ਮੀਡੀਆ ਦੇ ਕਿ ਜਿਨ੍ਹਾਂ ਦੀਆਂ ਅੱਖਾਂ ਨਮ ਨੇ ਰਾਹਤ ਭਰੀ ਖਬਰ ਸੁਣ ਕੇ। ਬਹੁਤ ਸਾਰੀਆਂ ਐਸੀਆਂ ਵੀਡੀਓ ਹੈਗੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਆਪਾਂ ਵੇਖ ਰਹੇ ਹਾਂ ਕਿ ਲੋਕੀ ਜਦੋਂ ਉਹ ਡਰੋਨਸ ਆ ਰਹੇ ਸੀਗੇ ਤੇ ਆਪਣੇ ਕੈਮਰੇ ਦੇ ਵਿੱਚ ਕੈਪਚਰ ਕਰ ਰਹੇ ਸੀਗੇ। ਫਿਰੋਜ਼ਪੁਰ ਤੋਂ ਜਿਹੜੀ ਵੀਡੀਓ ਸਾਹਮਣੇ ਆਈ ਕਿ ਜਿਹੜੇ ਪਰਿਵਾਰ ਨੂੰ ਗੱਡੀ ਸਮੇਤ ਅੱਗ ਲੱਗੀ ਹੈ, ਕੋਈ ਉਹਨਾਂ ਨੂੰ ਪੁੱਛ ਕੇ ਵੇਖੇ ਕਿ ਜੰਗ ਅਸਲ ਦੇ ਵਿੱਚ ਹੈ ਕੀ ਸੀਗੀ। ਸੋ ਇਹੋ ਜਿਹੇ ਬੜੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਘਰ ਛੱਡ ਦਿੱਤੇ, ਡੰਗਰ ਮਾਲ ਛੱਡ ਦਿੱਤੇ। ਘਰ ਛੱਡਣਾ ਬਹੁਤ ਹੀ ਜ਼ਿਆਦਾ ਔਖਾ ਸੀਗਾ। ਉਹਨੂੰ ਜਦੋਂ ਛੱਡਣ ਦੀ ਨੌਬਤ ਆਈ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਜੰਗ ਕੀ ਹੈ। ਸੋ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਜੀ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੁਲਕ ਨੇ ਉਹ ਹੱਸਦੇ ਵਸਦੇ ਰਹਿਣ, ਜਿਹੜੀ ਆਮ ਆਵਾਮ ਆ ਸਾਡੀ ਉਹਨਾਂ ਦੇ ਉੱਤੇ ਕੋਈ ਆਂਚ ਨਾ ਆਵੇ। ਤੇ ਇਹ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਸ ਟਾਈਮ ਤੇ ਸਭ ਤੋਂ ਵੱਡਾ ਜਿਹੜਾ ਧੰਨਵਾਦ ਆ, ਉਹ ਰੱਬੀ ਰੂਪ ਦੇ ਵਿੱਚ ਜਿਹੜੀ ਸਾਡੀ ਆਰਮੀ ਆ, ਉਹ ਉਹਨਾਂ ਨੂੰ ਬਣਦਾ ਹੈ। ਸੋ ਜਿਹੜੀ ਜੰਗ ਹੈ, ਅਸੀਂ ਵੀ ਆਪਣੇ ਬਜ਼ੁਰਗਾਂ ਤੋਂ ਕਿੱਸਾ ਸੁਣਿਆ ਕਿ ਚਾਹੇ ਉਹ ਪੈਂਹਠ ਦੀ ਹੀ, ਚਾਹੇ ਉਹ ਇਕਹੱਤਰ ਦੀ ਜੰਗ ਹੀਗੀ, ਜੰਗ ਦੇ ਹਰਜਾਨੇ ਜਿਹੜੇ ਨੇ ਉਹ ਬਹੁਤ ਵੱਡੇ ਹੁੰਦੇ ਨੇ ਤੇ ਬਹੁਤ ਬੁਰੀ ਤਰ੍ਹਾਂ ਭੁਗਤਣੇ ਪੈਂਦੇ ਨੇ। ਸੋ ਅਸੀਂ ਸਾਰੇ ਜਣੇ ਖੁਸ਼ ਨਸੀਬ ਹਾਂ ਕਿ ਸਾਨੂੰ ਇਸ ਜੰਗ ਦਾ ਜਿਹੜਾ ਹਰਜਾਨਾ ਨਹੀਂ ਭੁਗਤਣਾ ਪਿਆ, ਪਰ ਪਰਮਾਤਮਾ ਮਿਹਰ ਕਰੇ ਜਿਨ੍ਹਾਂ ਨੇ ਆਪਣੇ ਘਰ ਛੱਡੇ ਨੇ ਜਾਂ ਜਿਨ੍ਹਾਂ ਨੇ ਆਪਣੇ ਡੰਗਰ ਮਾਲ ਛੱਡੇ ਨੇ, ਜਾਂ ਜਿੱਦਾਂ ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਹੈ ਕਿ ਇਹ ਪਰਿਵਾਰ ਅੱਗ ਦੇ ਵਿੱਚ ਝੁਲਸ ਗਿਆ, ਸਮੇਤ ਗੱਡੀ ਘਰ ਦੇ ਵਿੱਚ ਆਣ ਕੇ ਅੱਗ ਲੱਗ ਗਈ, ਕੋਈ ਉਹਨਾਂ ਨੂੰ ਪੁੱਛੇ ਕਿ ਜੰਗ ਕੀ ਹੈ। ਸੋ ਬਹੁਤ ਸਾਰੀਆਂ ਐਸੀਆਂ ਵੀਡੀਓ ਵੀ ਵੇਖੀਆਂ ਜਿਨ੍ਹਾਂ ਦੇ ਵਿੱਚ ਮਿਜ਼ਾਈਲ ਡਿੱਗਦੀਆਂ ਸੀਗੀਆਂ ਤੇ ਡਿੱਗਣ ਦੇ ਸਾਰ ਲੋਕੀ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੁੰਦੇ ਸੀਗੇ, ਵੀਡੀਓ ਪਾਉਂਦੇ ਸੀਗੇ, ਹੱਸਦੇ ਸੀਗੇ, ਖੇਡਦੇ ਸੀਗੇ। ਇਹ ਸਾਰਾ ਕੁਝ ਜੋ ਵੀ ਹੋਇਆ, ਸੋ ਸਾਡੀ ਆਰਮੀ, ਸਾਡਾ ਡਿਫੈਂਸ ਸਿਸਟਮ, ਇਹ ਸਾਰਾ ਕੁਝ ਅੱਜ ਜੋ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਆਪਣੇ ਘਰ ਸਹੀ ਸਲਾਮਤ ਬੈਠੇ ਹਾਂ, ਕਈਆਂ ਦਾ ਨੁਕਸਾਨ ਹੋਇਆ, ਪਰਮਾਤਮਾ ਉਹਨਾਂ ਦੀ ਵੀ ਜਿਹੜੀ ਨੁਕਸਾਨ ਦੀ ਭਰਪਾਈ ਹੈ ਛੇਤੀ ਤੋਂ ਛੇਤੀ ਪੂਰੀ ਕਰੇ, ਮਹਾਰਾਜ ਕਿਰਪਾ ਰੱਖੇ। ਪਰ ਹੁਣ ਇਸ ਟਾਈਮ ਤੇ ਰੱਬੀ ਰੂਪ ਜਿਹੜੀ ਸਾਡੀ ਇੰਡੀਅਨ ਆਰਮੀ ਆ, ਸਾਡਾ ਡਿਫੈਂਸ ਸਿਸਟਮ ਆ, ਅਸੀਂ ਉਹਨਾਂ ਦਾ ਧੰਨਵਾਦ ਕਰੀਏ ਤੇ ਪ੍ਰਮਾਤਮਾ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਰੱਖੇ, ਮਿਹਰ ਰੱਖੇ ਸਾਡੇ ਮੁਲਕ ਦੇ ਉੱਤੇ ਸਾਡੇ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ ਸਾਡੇ ਨਾਲ leading punjab ਦੇ। ਸਤਿ ਸ਼੍ਰੀ ਅਕਾਲ।